ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਜੀ ਆਇਆਂ ਆਖਦੇ ਹਾਂ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਚਾਰ ਤਰੀਕ ਹੈ, ਗਿਆਰ੍ਹਵਾਂ ਮਹੀਨਾ, ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਲਸਣ ਤੇ। ਆਹ ਲਸਣ ਆਪਾਂ ਇੱਧਰ ਲਾਤੀ, ਕਿਆਰੀ ਲਾਈ ਹੋਈ ਹੈ। ਕੁਛ ਕੁ ਇਹਦੇ ਵਿੱਚ ਆਪਾਂ ਗਲੀ ਸੜੀ ਤੂੜੀ ਪਿੱਛੋਂ ਪਾਤੀ ਤੇ ਪਾਣੀ ਨੂੰ ਹਜੇ ਲਾਉਣਾ ਤੇ ਕੋਈ ਕਿਆਰੀ ਆਪਾਂ ਆਹ ਲਾਈ ਇੱਧਰ। ਇਹ ਆਪਾਂ ਦੋਸਤੋ ਲਾਈ ਹੈ ਲਾਈਨਾਂ ਮਾਰ ਕੇ ਚੂੰਡੀਆਂ ਨਾਲ, ਜਿਵੇਂ ਆਪਾਂ ਕੱਲੀ ਕੱਲੀ ਗੰਢੀ ਲਾਉਂਦੇ ਹਾਂ, ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ ਹਨਾ, ਆਪਾਂ ਲਾਈਨਾਂ ਮਾਰ ਕੇ ਕੱਲੀ ਕੱਲੀ ਗੰਢੀ ਲਾਉਂਦੇ ਹੁੰਦੇ ਹਾਂ। ਠੀਕ ਹੈ ਜੀ। ਇਹ ਦੋਸਤੋ ਚਾਰ ਤਰੀਕ ਗਿਆਰ੍ਹਵਾਂ ਮਹੀਨਾ ਤੇ ਪਾਣੀ ਆਪਾਂ ਨੂੰ ਕੱਲ੍ਹ ਕੋਲ ਨੂੰ ਲਾਵਾਂਗੇ, ਦੇਖਾਂਗੇ। ਤੇ ਆਹ ਦੇਖੋ, ਆਹ ਲਸਣ ਆਪਾਂ ਲਾ ਲਈ। ਹੁਣ ਆਪਾਂ ਲਸਣ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਉਹ ਆਪਾਂ ਲਾਈਵ ਨਹੀਂ ਦੇਖਿਆ, ਲਾਈਵ ਨਹੀਂ ਦੇਖਿਆ ਹੈਗਾ ਤੇ ਆਪਾਂ ਕੋਲੇ ਜਾ ਕੇ ਦੇਖਿਆ ਹੋਵੇ ਲਾਉਂਦੇ ਦੇ, ਤੇ ਆਪਾਂ ਵੀਡੀਓ ਰਾਹੀਂ ਦੇਖਦੇ ਹੁੰਦੇ ਹਾਂ ਵੀ ਕੁਛ ਭਰਾ ਛਿੱਟੇ ਦੀ ਲਸਣ ਲਾਉਂਦੇ ਆ, ਕਹਿੰਦੇ ਸਾਨੂੰ ਬਹੁਤ ਸਾਲ ਹੋ ਗਏ ਵੀ ਇਹ ਗੰਢੀ ਮੋਟੀ ਬੜੀ ਹੁੰਦੀ ਹੈ। ਇਹ ਕਹਿੰਦੇ ਵੀ ਜਦੋਂ ਆਪਾਂ ਲਾਈਨਾਂ ਮਾਰ ਕੇ ਧਰਤੀ ਦੇ ਵਿੱਚ ਦੱਬ ਦਿੰਦੇ ਹਾਂ ਵੀ ਗੰਢਾ ਛੋਟਾ ਰਹਿ ਜਾਂਦਾ, ਵੀ ਮਿੱਟੀ ਘੁੱਟ ਲੈਂਦੀ ਹੈ। ਕਹਿਣ ਦਾ ਮਤਲਬ ਵੀ ਜਦੋਂ ਕਿ ਵਾਹਣ ਰੁੱਖਾ ਹੋ ਜਾਂਦਾ, ਆਪਾਂ ਨੂੰ ਕਈ ਵਾਰੀ ਪਾਣੀ ਟੋਟ ਪੈ ਜਾਂਦੀ ਹੈ, ਵੀ ਉਦੋਂ ਗੰਢੀ ਹੈ ਜਿਹੜੀ ਉਹ ਘੁੱਟੀ ਜਾਂਦੀ ਹੈ, ਵੀ ਗੰਢੀ ਵੱਡੀ ਨਹੀਂ ਹੁੰਦੀ। ਦੋਸਤੋ, ਆਪਾਂ ਆਹ ਇੱਕ ਕਿਆਰੀ ਤਿਆਰ ਕਰੀ ਹੈ, ਕਿਆਰੀ ਕਿਆ ਤਿਆਰ ਕਰੀ ਹੈ, ਸੁਰਲੀ ਜਿਹੀ ਕਿਆਰੀ ਹੈ ਇਹ, ਕੋਈ ਬਾਹਲੀ ਜ਼ਿਆਦਾ ਸਾਫ਼ ਸੁਥਰੀ ਨਹੀਂ ਆਪਾਂ ਇਹਨੂੰ ਕਹਿ ਸਕਦੇ। ਲਸਣ ਵੀ ਦੇਖ ਲਓ, ਲਸਣ ਇਹ ਜਿਹੜੀ ਸਭ ਤੋਂ ਬਰੀਕ ਲਸਣ ਹੈ, ਛਾਂਟ ਹੋ ਗਈ, ਪਹਿਲਾਂ ਆਪਾਂ ਲਾਤੀ, ਉਹਤੋਂ ਬਾਅਦ ਬਰੀਕ ਰਹਿ ਗਈ। ਲਾਲ ਲਸਣ ਆਪਣੇ ਕੋਲੇ, ਇਹ ਆਪਾਂ ਲਾਵਾਂਗੇ ਇਸ ਕਿਆਰੀ ਦੇ ਵਿੱਚ, ਹੈ ਨਾ। ਆਪਾਂ ਵੀਡੀਓ ਬਣਾਉਣ ਦਾ ਮਕਸਦ ਕੀ ਹੈ ਵੀ ਆਪਾਂ ਤੁਹਾਨੂੰ ਦੱਸਣਾ ਹੈ ਵੀ ਜਿਹੜੀ ਛਿੱਟੇ ਦੀ ਲਸਣ ਹੈ ਵੀ ਉਹ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ। ਆਪਾਂ ਪਹਿਲੀ ਵਾਰ ਇਹ ਤਜਰਬਾ ਕਰਕੇ ਦੇਖਦੇ ਹਾਂ, ਕਿਉਂਕਿ ਵੀਡੀਓ ਰਾਹੀਂ ਬਹੁਤ ਭਰਾ ਲਾਈ ਜਾਂਦੇ ਨੇ, ਹੈ ਨਾ, ਕਹਿ ਰਹੇ ਨੇ ਵੀ ਸਾਨੂੰ ਦੋ ਸਾਲ ਹੋ ਗਏ, ਸਾਨੂੰ ਤਿੰਨ ਸਾਲ ਹੋ ਗਏ, ਸਾਨੂੰ ਪੰਜ ਸਾਲ ਹੋ ਗਏ ਜੀ, ਲਸਣ ਵਧੀਆ ਰਹਿੰਦੀ ਹੈ। ਇਹ ਛਿੱਟੇ ਦੀ ਲਸਣ ਹੈ, ਮੋਟੀ ਬਹੁਤ ਹੁੰਦੀ ਆ। ਦੇਖ ਲਓ, ਆਪਣੇ ਵੀ ਥੋੜ੍ਹੇ ਜਿਹੇ ਬੂਟੇ ਆ ਗਏ ਥੱਲੇ, ਤਾਂ ਕਰਕੇ ਆਪਾਂ ਹਲ ਹੁਲ ਨਹੀਂ ਲੱਗੇ, ਗੁੱਡਿਆ ਨਹੀਂ ਗਿਆ, ਥਾਂ ਸੀ ਕਰੜਾ ਤੇ ਕੋਈ ਬਾਹਲੀ ਜ਼ਿਆਦਾ ਪ੍ਰੋਪਰ ਸਾਫ਼ ਨਹੀਂ ਹੈਗੀ ਇਹ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆ ਜਾਓ, ਆਪਣੀ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਕੋਈ ਹੋਰ ਵੀ ਭਰਾ ਦੇਖ ਸਕਣ। ਲਓ ਜੀ ਦੋਸਤੋ, ਲਸਣ ਆਪਾਂ ਲੈ ਲਈ, ਦੇਖੋ ਹੁਣ ਆਪਾਂ ਛਿੱਟਾ ਲਾਉਂਦੇ ਹਾਂ, ਹਨਾ, ਦਿਖਾਉਂਦੇ ਆਪਾਂ ਤੁਹਾਨੂੰ ਕਿਸ ਤਰ੍ਹਾਂ ਹੁੰਦੀ ਹੈ। ਇਹਦੇ ਉੱਤੇ ਆਪਾਂ ਪਰਾਲੀ ਵੀ ਪਾਵਾਂਗੇ ਤੇ ਫਿਰ ਉਹ ਤੋਂ ਬਾਅਦ ਦਿਖਾਵਾਂਗੇ ਕਿਸ ਤਰ੍ਹਾਂ ਦੀ ਇਹ ਇਹ ਆਪਾਂ ਫਿਰ ਤੁਹਾਨੂੰ ਪਰਾਲੀ ਪਾ ਕੇ ਉੱਤੇ ਆਪਾਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਉੱਭਰੀ ਹੈ ਨਾ, ਦੂਜੀ ਨਾਲੋਂ ਵਧੀਆ ਜਾਂ ਘਟੀ ਆ। ਜਦੋਂ ਆਪਾਂ ਪੱਟਾਂਗੇ ਵੀ ਫਿਰ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਕਿ ਇਹ ਕਿਸ ਤਰ੍ਹਾਂ ਮੋਟੀ ਹੁੰਦੀ ਹੈ ਦੂਜੀ ਨਾਲੋਂ ਜਾਂ ਕਿਵੇਂ ਹੁੰਦੀ ਹੈ।
ਜਾਂ ਤਾਂ ਫਿਰ ਆਇਆ ਵੀ ਪੰਜ ਸੱਤ ਕਿਲੋ ਲਸਣ ਆਪਣੀ ਖਰਾਬ ਹੀ ਹੋ ਜੂਗੀ ਤੇ ਜਾਂ ਫਿਰ ਇਹ ਵਧੀਆ ਹੋ ਜੂਗੀ। ਛਿੱਟਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਨਾ ਦੋ ਤਿੰਨ ਵਾਰੀ ਦੇਵਾਂਗੇ ਵੀ ਕਿਤੇ ਥਾਂ ਨਾ ਰਹੇ ਜੇ, ਇੱਕ ਵਾਰੀ ਤਾਂ ਥਾਂ ਰਹਿ ਜਾਂਦਾ ਹੁੰਦਾ।
ਹਾਂ, ਇੱਕ ਲਾਈ ਆ। ਵੱਢ ਕੇ ਲਿਆਉਣਗੇ। ਹੈ।
ਲਓ ਜੀ ਦੋਸਤੋ, ਛਿੱਟਾ ਆਪਾਂ ਨੇ ਦੇਤਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਹਨਾ ਕਿਵੇਂ ਜੀ ਆਪਾਂ ਛਿੱਟਾ ਦਿੱਤਾ। ਦੇਖੋ,
ਛੇਤੀ ਲਿਆ ਮਨੂ ਓਏ।
ਐਂ ਜੀ ਆਪਾਂ ਛਿੱਟਾ ਦਿੱਤਾ। ਲਗਭਗ ਪੈ ਗਈ ਹੋਈ ਕਿਆਰੀ ਦੇ ਵਿੱਚ ਚਾਰ ਕਿਲੋ ਲਸਣ, ਚਾਰ ਤੋਂ ਪੰਜ ਕਿਲੋ ਲਸਣ। ਕਿਉਂ ਕਿਆਰੀ ਲੰਬੀ ਤੇ ਚੌੜੀ ਬਹੁਤ ਹੈ, ਲੰਬਾਈ ਬਹੁਤ ਹੈ ਕਿਆਰੀ ਦੀ। ਆ ਦੇਖੋ, ਤੇ ਆਹ ਵੱਟਾਂ ਦੇ ਉੱਤੇ ਆਪਾਂ ਲਾਤੇ ਗੰਢੇ। ਆਪਣੇ ਕੋਲ ਗੰਢੈਲ ਪਈ ਸੀ, ਵੱਟਾਂ ਉੱਤੇ ਚਾਰ ਫਿਰ ਆਪਾਂ ਗੰਢੈਲ ਲਾਤੀ ਵੀ ਆਪਾਂ ਹਰੇ ਗੰਢੇ ਖਾ ਸਕੀਏ ਹੈ ਨਾ। ਤਾਂ ਮੂਹਰੇ ਸਿਆਲ ਦੇ ਵਿੱਚ ਦੇਖੋ, ਇਹ ਆਪਾਂ ਤਿੰਨ ਕਿਆਰੀਆਂ ਲਾਈਆਂ ਵੱਡੀਆਂ ਵੱਡੀਆਂ। ਦੋ ਕਿਆਰੀਆਂ ਡਬਲ ਆਪਾਂ ਲਾਈਆਂ ਨੇ ਲਾਈਨਾਂ ਮਾਰ ਕੇ, ਆਪਣੇ ਕੰਘਾ ਬਣਿਆ ਹੋਇਆ ਲਾਈਨਾਂ ਮਾਰ ਕੇ ਚੂਨੇ ਨਾਲ। ਇੱਕ ਕਿਆਰੀ ਆਪਾਂ ਲਾਈ ਹੈ ਛਿੱਟੇ ਦੀ। ਚਲੋ ਫਿਰ ਆਪਾਂ ਦੇਖਦੇ ਹਾਂ, ਬਾਕੀ ਵੀਡੀਓ ਦੇ ਨਾਲ ਬਣੇ ਰਹੋ। ਸਾਰੇ ਭਰਾ ਲਾਇਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਇਹ 'ਤੇ ਹੁਣ ਪਾਵਾਂਗੇ ਪਰਾਲੀ, ਤਾਂ ਆਪਾਂ ਦੱਸਾਂਗੇ ਸਾਨੂੰ ਲਗਭਗ ਪੰਦਰਾਂ ਤੋਂ ਵੀਹ ਦਿਨਾਂ ਤੱਕ ਵੀਡੀਓ ਬਣਾ ਕੇ ਤੇ ਵੀ ਆਪਣੀ ਲਸਣ ਕਿਹੋ ਜਿਹੀ ਨਿਕਲੀ ਹੈ, ਕਿਵੇਂ ਨਿਕਲੀ ਹੈ, ਉਹ ਕਿਵੇਂ ਨਿਕਲੂ, ਇਹ ਕਿਵੇਂ ਨਿਕਲੂ। ਇਹਨੂੰ ਇੱਕ ਦਿਨ ਹੀ ਲਾਈਏ, ਇੱਕ ਦਿਨ ਆਪਾਂ ਇਹਨੂੰ ਪਾਣੀ ਲਾਵਾਂਗੇ। ਬਾਕੀ ਆਪਾਂ ਇਹਦਾ ਰਿਜ਼ਲਟ ਹੀ ਦੇਖਣਾ ਵੀ ਇਹ ਵਧੀਆ ਹੁੰਦੀ ਹੈ ਜਾਂ ਨਹੀਂ ਹੁੰਦੀ। ਧੰਨਵਾਦ ਜੀ ਸਾਰੇ ਦੋਸਤਾਂ ਮਿੱਤਰਾਂ ਦਾ।
ਇੱਕ ਨਹੀਂ ਆਈ ਜਾਂਦੀਆਂ ਨੇ।